ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਏ ਅੱਜ ਮੰਗਲਵਾਰ ਦਾ ਨਾ, ਅੱਜ ਦਿਨ ਹੈਗਾ ਮੰਗਲਵਾਰ ਦਾ ਅਤੇ ਅਸੀਂ ਪੀ ਕੇ ਹਟੇ ਹਾਂ ਚਾਹ ਸ਼ਾਮ ਨੂੰ ਫੇਰ ਦੁਬਾਰੇ। ਹੁਣ ਅਸੀਂ ਚਾਹ ਪੀਤੀ ਆ ਅਤੇ ਮੰਮੀ ਮੇਰੀ ਕਰ ਰਹੀ ਆਲੂ ਦੇ ਪਰੌਂਠਿਆਂ ਦੀ ਸ਼ਾਇਦ ਤਿਆਰੀ, ਸ਼ਾਇਦ ਪੱਕਾ ਨਹੀਂ। ਅਤੇ ਅਸੀਂ ਅੱਜ ਜਾਣਾ ਘਰ ਨੂੰ, ਸਾਨੂੰ ਤਿੰਨ ਦਿਨ ਹੋ ਗਏ ਆਇਆਂ ਨੂੰ। ਹੁਣ ਅਸੀਂ ਆਪਣੇ ਘਰ ਨੂੰ ਅੱਜ ਜਾਵਾਂਗੇ। ਅਸੀਂ ਬੱਠ ਆਏ ਹੋਏ ਹਾਂ ਅਤੇ ਅਸੀਂ ਤਾਂ ਇੱਥੇ ਹੀ ਬੈਠੇ ਆ ਰਜਾਈਆਂ ਦੇ ਵਿੱਚ, ਅਸੀਂ ਨਹੀਂ ਹਿੱਲੇ। ਉਹ ਦੀਦੀ ਬੈਠੀ ਹੈ ਦੀਦੀ।
ਹੈਲੋ।
ਮੇਰੇ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਇੱਧਰ ਆ ਵੀ ਜੋਤ, ਸਤਿ ਸ਼੍ਰੀ ਅਕਾਲ ਬੁਲਾ। ਅਸੀਂ ਤਾਂ ਰਜਾਈ 'ਚੋਂ ਹਿੱਲੇ ਤੱਕ ਨਹੀਂ ਹੈਗੇ, ਜਿੱਦਣ ਦੇ ਆਏ ਹਾਂ ਅਸੀਂ ਰਜਾਈਆਂ 'ਚ ਬੈਠੇ ਹਾਂ ਬੜੇ। ਅਸੀਂ ਤਾਂ ਆਪਣਾ ਆਰਾਮ ਨਾਲ, ਅਤੇ ਕੋਈ ਵਲੋਗ ਵੀ ਨਹੀਂ ਬਣਾਇਆ ਹੈਗਾ ਅਤੇ ਠੰਡ 'ਚ ਜੀਅ ਨਹੀਂ ਕਰਦਾ ਹੈਗਾ, ਧੁੱਪ ਨਿਕਲ ਨਹੀਂ ਰਹੀ ਅਤੇ ਠੰਡ 'ਚ ਜੀਅ ਨਹੀਂ ਕਰ ਰਿਹਾ ਬਣਾਉਣ ਦਾ ਵਲੋਗ। ਚਲੋ ਜੀ, ਹੁਣ ਤੁਹਾਨੂੰ ਮੰਮੀ ਨਾਲ ਮਿਲਾਊਗੀ ਸਹਿਜ, ਤੁਸੀਂ ਵੀ ਮੰਮੀ ਨੂੰ ਮਿਲ ਲਿਓ ਵਿਚਾਰੀ ਨੂੰ ਮੇਰੀ ਨੂੰ। ਅਤੇ ਹੁਣ ਮੰਮੀ ਅੱਗੇ ਨਾਲੋਂ ਠੀਕ ਆ ਪਹਿਲਾਂ ਨਾਲੋਂ। ਅਤੇ ਹੁਣ ਤੁਸੀਂ ਮੰਮੀ ਨੂੰ ਮਿਲਿਓ। ਮੇਰੀ ਕੁਛ ਤਬੀਅਤ ਵੀ ਠੀਕ ਨਹੀਂ ਸੀਗੀ, ਤਾਂ ਕਰਕੇ ਆਪਾਂ ਬਲੌਗ ਵੀ ਨਹੀਂ ਬਣਾਇਆ ਹੈਗਾ।
ਹਾਂ।
ਖਾਂਸੀ ਹੋਈ ਆ, ਖਾਂਸੀ ਹੋਈ ਆ, ਤਾਂ ਕਰਕੇ।
ਖਾ ਕਰਕੇ
ਅੱਜ ਹੁਣ ਜਾਵਾਂਗੇ ਅਸੀਂ ਆਪਣੇ ਘਰ ਨੂੰ, ਸਹਿਜ ਦੇ ਪਾਪਾ ਆਉਣਗੇ ਲੈ ਕੇ, ਰਾਤ ਨੂੰ ਜਾਣਗੇ।
ਮੱਝ ਜਾ। ਹਾਂਜੀ
ਆਏ ਵੀ ਦੱਸੋ, ਬਲੌਗ ਕਿਉਂ ਨਹੀਂ ਬਣਾਇਆ?
ਬਲੌਗ ਦੱਸਿਆ ਤਾਂ ਹੈਗਾ ਵੀ ਆਪਾਂ ਰਜਾ
ਗਾਇਜ਼, ਅੱਜ ਇੰਨੀ ਤਕੜੀ ਜਿਹੀ ਮੈਂ ਮੈਂ ਦੱਸਣੀ ਨਹੀਂ।
ਰਜਾਈਆਂ 'ਚ ਬੈਠਾ, ਰਜਾਈਆਂ 'ਚ ਬੈਠਿਆਂ ਤੇ ਨਿਕਲ ਗਏ ਸਾਡੇ।
ਅੱਜ ਸ- ਅੱਜ ਸਹਿਰ ਨਾਲ ਇੰਨੀ ਤਕੜੀ ਜਿਹੀ ਹੋਈ, ਮੈਂ ਪਰ ਦੱਸਣੀ ਨਹੀਂ ਹੈਗੀ।
ਸਹਿਜ ਨੇ ਇੱਕ ਥੱਪੜ ਮਾਰਿਆ ਵੀ ਜੋਤ ਨੇ, ਸਹਿਜ ਕੰਧ ਨਾਲ ਵੱਜੀ। ਪਰ ਮੈਂ ਬਚਾ ਲਿਆ, ਪਰ ਮੈਂ ਬਚਾ ਲਿਆ ਕੁੱਟਣ ਤੋਂ।
ਇੰਨੀ ਇਹਦੀ ਹਿੰਮਤ ਹੈਗੀ ਆ।
ਕੁੱਟ ਕਟਾਪਾ ਵੀ ਤੇਰਾ ਚੰਗਾ ਹੀ ਕਰਦੀ ਸਹਿਜ।
ਕੁੱਟਣਾ ਦੋ ਥੱਪੜੀ ਬਹੁਤ ਖਿੱਚ ਕੇ ਪਿਆ।
ਫਿਰ ਮੈਂ ਇਹ ਬਚਾ ਲਿਆ।
ਮੰਮਾ ਨੂੰ ਵੀ ਪਤਾ ਵੀ ਕੌਣ ਕੁੱਟਦਾ ਵੱਧ ਦਿੰਦਾ।
ਹੂੰ ਲੈ ਸਹਿਜ, ਹੁਣ ਨਾਨੀ ਨੂੰ ਮਿਲ ਲਿਓ ਇਹਦੀ ਨੂੰ।
ਬੇਸ਼ੱਕ ਤੂੰ ਜ਼ਿਆਦਾ ਕੁੱਟੀ ਦੇ, ਪਰ ਮੈਂ ਥੱਪੜ ਮਾਰਨਾ ਚਾਹਦਾ।
ਸਹਿਜ ਜਾਊਗੀ ਲੈ ਕੇ। ਮੰਮੀ ਰਸੋਈ 'ਚ ਆ, ਅਸੀਂ ਤਾਂ ਕਮਰੇ 'ਚ ਬੈਠੇ ਆ। ਲੈ ਸਹਿਜ ਜਾ ਕੇ ਨਾਨੀ।
ਆਪਾਂ ਆਰਾਮ ਨਾਲ ਬੈਠੇ ਆ। ਬੁਲਾਓ ਨਾਨੀ ਜੀ, ਅਸੀਂ ਕਿ ਮਿਲੋ ਮੇਰੀ ਨਾਨੀ ਨੂੰ। ਕੀ ਕਰਨ ਲੱਗੇ ਹੋ?
ਆਲੂ ਵਾਲੇ ਪਰੌਂਠੇ।
ਨਾਨੀ ਮੇਰੇ ਆਲੂ ਵਾਲੇ ਪਰੌਂਠੇ ਬਣਾਉਣ ਲੱਗੇ ਨੇ। ਤੇ ਹੁਣ ਮੇਰੇ ਥੋੜੇ ਨਾਨੀ ਹੁਣ ਤਾਂ ਠੀਕ ਨੇ ਹਨਾ, ਹੁਣ ਤਾਂ ਨਾਨੀ ਮੇਰੀ ਠੀਕ ਹੋ ਗਏ। ਤੇ ਹੁਣ ਬਸ ਪਰੌਂਠਿਆਂ ਦੀਆਂ ਤਿਆਰੀਆਂ ਹੋ ਰਹੀਆਂ ਨੇ। ਆ ਰਿਹਾ ਮਸਾਲਾ ਤੇ ਉਹ ਰਿਹਾ ਆਟਾ। ਨਾਨੀ ਬਣਾਉਂਦੇ ਪਏ ਨੇ। ਕੀ ਕਹਿਣਾ ਚਾਹੋਗੇ? ਕੁਝ ਕਹਿਣਾ ਚਾਹੋਗੇ?
ਮੈਂ ਕੀ ਕਹਿਣਾ ਹੈ?
ਕਹੋ, ਕਹਿ ਦੋ।
ਨਾ, ਮੈਂ ਨਹੀਂ ਕਹਿਣਾ ਕੁਛ ਵੀ।
ਕਿ ਸ਼ਰਮ ਆਉਂਦੀ ਆ?
ਹਮ।
ਨਾ, ਨਾਨੀ ਨੂੰ ਸ਼ਰਮ ਆਉਂਦੀ ਆ ਜੀ। ਆਲੂ ਦੇ ਪਰੌਂਠੇ ਹੋ ਗਏ ਕੈਂਸਲ ਤੇ ਹੁਣ ਬਣਨ ਲੱਗੀਆਂ ਕਚੋਰੀਆਂ।
ਆਜੋ ਜਿਹਨੇ ਜਿਹਨੇ ਖਾਣੀਆਂ ਨੇ ਗਰਮਾ ਗਰਮ ਕਚੌਰੀਆਂ।
ਜਿਹਨੇ ਜਿਹਨੇ ਖਾਣੀਆਂ ਨੇ ਉਹ ਖਾਓ।
ਆ ਬਈ ਬਣੀਆਂ ਹੋਈਆਂ ਨੇ।
ਅਜੇ ਤਾਂ ਬਣ ਰਹੀਆਂ, ਸਟਾਰਟਿੰਗ ਹੋਇਆ।
ਨਾਨੀ, ਸੌਸ ਹੈਗੀ ਆ?
ਸੌਸ ਨਾਲ ਨਹੀਂ ਖਾਣੀ।
ਮੈਨੂੰ ਸੌਸ ਨਾਲ ਪਸੰਦ ਨੇ।
ਦਹੀਂ ਨਾਲ। ਅਸੀਂ ਅੱਜ ਚੱਲੇ ਹਾਂ, ਅੱਜ ਆਲੂ ਦੇ ਕਚੋਰੀਆਂ ਖਾ ਕੇ ਜਾਵਾਂਗੇ। ਆਲੂ ਦੀਆਂ ਕਚੋਰੀਆਂ, ਕਚੋਰੀਆਂ ਆਲੂ ਦੀਆਂ ਹੁੰਦੀਆਂ। ਅਸੀਂ ਅੱਜ ਚੱਲੇ ਹਾਂ, ਅੱਜ ਕਚੋਰੀਆਂ ਖਾ ਕੇ ਜਾਵਾਂਗੇ। ਹੁਣ ਅਸੀਂ ਆਵਾਂਗੇ ਨਵੇਂ ਸਾਲ ਦੇ ਵਿੱਚ। ਅਸੀਂ ਹੁਣ ਪੁਰਾਣੇ ਸਾਲ ਨੂੰ ਅਦ ਅਲਵਿਦਾ ਕਹਿ ਕੇ ਜਾਵਾਂਗੇ, ਹੁਣ ਆਵਾਂਗੇ ਨਵੇਂ ਸਾਲ ਦੇ ਵਿੱਚ। ਪੁਰਾਣੇ ਸਾਲ ਨੂੰ ਅੱਜ ਬਾਏ ਬਾਏ ਕਰ ਦੇਣੀ ਵਿਚਾਰੇ ਨੂੰ। ਹੁਣ ਅਸੀਂ ਆਉਣਾ ਨਹੀਂ ਆਹ ਸਾਲ ਦੇ ਵਿੱਚ ਵਿੱਚ ਆਪਣੇ ਪਿੰਡ ਨੂੰ, ਅਸੀਂ ਆਵਾਂਗੇ ਹੁਣ ਨਵੇਂ ਸਾਲ 'ਚ।
ਚਲੋ ਮਿਲਦੇ ਆ ਜਦੋਂ ਆ ਕੇ ਪਾਪਾ ਜੀ।
ਤੇ ਕਈ ਮੇਰੀਆਂ ਭੈਣਾਂ ਵਿਚਾਰੀਆਂ ਕਹਿੰਦੀਆਂ ਸੀ ਮੰਮੀ ਨੂੰ ਜ਼ਰੂਰ ਮਿਲਾਇਓ, ਮੰਮੀ ਨੂੰ ਜ਼ਰੂਰ ਮਿਲਾਇਓ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪਤਾ ਸੀ ਮੰਮੀ ਸਾਡੀ ਬਿਮਾਰ ਹੋ ਕੇ ਹਟੀ ਆ, ਤੇ ਮੰਮੀ ਮੇਰੀ ਖੜੀ ਆ ਨਾਲ, ਹੈਲਪ ਕਰਾ ਰਹੀ ਆ ਸਾਡੇ। ਅਸੀਂ ਦੋ ਜਣੀਆਂ ਬਣਾ ਰਹੀਆਂ ਮਾਮਾ ਧੀਆਂ ਕਚੋਰੀਆਂ। ਉੱਧਰ ਅਭੀ ਜਦੋਂ ਵਲੋਗਿੰਗ ਲੱਗਿਆ ਕਰਨ ਤੇ ਬਣਾਉਣਗੇ ਸ਼ਾਇਦ ਦੇ ਪਾਪਾ,
ਫੇਰ ਮਿਲਦੇ ਆ।
ਫਿਰ ਅਸੀਂ ਜਾਵਾਂਗੇ ਘਰ ਨੂੰ ਕਚੋਰੀਆਂ ਖਾ ਕੇ। ਉਹ ਤਾਂ ਮਨਦੀਪ ਮਾਮੀ ਵੀ ਆਊਗੀ ਸਬਜ਼ੀ ਲੈ ਕੇ, ਸ਼ਲਗਮਾਂ ਦੀ ਸਬਜ਼ੀ ਲੈਣ ਆਊਗੀ ਭਾਬੀ, ਬਣਾਉਣ ਗਈ ਆ ਉਹ।
ਚਲੋ ਜੀ, ਫਿਰ ਆਪਾਂ ਜਦੋਂ ਪਾਪਾ ਆਉਂਦੇ ਆ ਤਦ ਹੀ ਮਿਲਦੇ ਆ।
ਜਿਹੜੇ ਜਿਹੜੇ ਹੈਗੇ ਨੇ ਸਾਰੇ।
ਮੈਂ ਮਜ਼ਾਕ ਨਹੀਂ ਕਰਦਾ ਪੁੱਤ, ਦਹੀਂ ਮੈਂ ਜੇ ਲੈਣਾ ਹੁੰਦਾ ਮੂੰਹ ਨਾ ਫਿਰ ਮੈਂ ਦੰਦਾ ਹੀ ਨਾ, ਇਹ ਵੀ ਤਾਂ ਹੋਰ ਹੁੰਦਾ।
ਸੌ ਖਾ ਪਾਪਾ ਜੀ।
ਕੀ ਚਾਰਜਰ ਵੈਸੇ ਕੰਪਨੀ ਦਾ ਹੁੰਦਾ, ਜਿਵੇਂ ਕੰਪਨੀ ਨਾਲ ਜਿਵੇਂ
ਦੇਣਾ ਨਹੀਂ ਅਸੀਂ, ਤੁਸੀਂ ਰਾਮੀ ਨਹੀਂ ਕਰ ਦੇਣਾ, ਗੱਦਾਰੀ ਕਰ ਦੇਣੀ ਹੈ।
ਫਿਰ ਮੈਂ ਕਿਤੇ ਲੈ ਨਹੀਂ ਸਕਦਾ, ਉਹ ਮਰ ਜਾਣਾ।
ਮਿਲਦਾ।
ਲਿਆ ਲਿਆ ਪੁੱਤ, ਮੈਂ ਮਜ਼ਾਕ ਨਹੀਂ ਕਰਦਾ, ਉਰੇ ਲਿਆ।
ਤੁਸੀਂ ਗੱਦਾਰੀ ਕਰ ਦੇਣੀ ਆ। ਨਹੀਂ ਦੇਣਾ ਅਸੀਂ, ਤੁਸੀਂ ਗੱਦਾਰੀ ਕਰ ਦੇਣੀ ਸਾਡੇ ਨਾਲ।
ਲਿਆ ਪੁੱਤ ਦਹੀਂ।
ਕੀ ਕਰਨੀ ਕੀ ਆ?
ਇਹ ਸਹਿਜ ਮੇਰਾ ਬਰਸ਼ ਚੱਕ ਲਿਆ।
ਦੇਖਣ ਦੇਖ ਨਹੀਂ ਸਕਦਾ ਮੈਂ।
ਹਾਂ।
ਨਹੀਂ।
ਆਹ ਕ- ਚੱਕ ਕੇ ਨਾ ਸਾਰੇ ਕੱਪੜੇ ਉਹਦੇ ਚ ਗੱਡੀ 'ਚ ਰੱਖਿਆ। ਵਿੱਚ ਹੋਰ ਵੀ ਦੇਖ ਲਾ, ਉਹ ਸਟੋਲ ਜਿਹਾ ਪਿਆ, ਸਟੋਲ ਜਿਹਾ ਪਾ।
ਮੁੰਡੇ ਤੇ ਰੱਖ ਕੇ ਲੈ ਜਾ।
ਮੋਟਰ ਇੱਕੜੇ ਰੱਖ ਲਾ ਵਿੱਚ ਗੱਡੀ ਤੇ ਲਿਜਾ ਕੇ। ਮੰਮੀ ਦਹੀਂ ਕੱਢਣ, ਦਹੀਂ
ਨਾ ਉਹਦੇ ਆਉਂਦਾ ਤੇ ਬਾਪ ਨੂੰ। ਹਾਂ, ਹੁਣ ਤਾਂ ਖਾਇਆ ਨਹੀਂ ਹੁੰਦਾ, ਜੀ ਨਹੀਂ ਕਰਦਾ।
ਠੰਡਾ ਬਹੁਤ ਲੱਗਦਾ।
ਖਾਏ ਵੀ ਨਹੀਂ।
ਓਏ ਓਏ, ਲੱਤ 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 ਲੱਤ।
ਨਾ ਠੰਡੀ ਨਹੀਂ ਆਉਂਦੀ।
ਆ ਗਲਾਸ ਲੈ ਲੈ ਫਿਰ।
ਬਸ ਵੀ ਚੱਕ ਲੈ। ਬਸ ਹੁਣ ਨਹੀਂ ਬਸ ਹੁਣ।
ਆ ਗਲਾਸ ਲੈ ਲੈ।
ਮੰਮਾ ਚੱਕ ਲਈ।
ਮੇਰਾ ਪਰਸ ਤਾਂ ਰੱਖ ਦੇ, ਮੈਨੂੰ ਦੇਖਣਾ ਮੈਂ ਪਰਸ 'ਚ ਮੇਰਾ ਉਹ ਪਾ ਲਾ, ਅਹ ਦੂਜਾ ਕੀ ਕਹਿੰਦੇ ਹੁੰਦੇ ਨੇ ਉਹ, ਕੋਲਡ ਕਰੀਮ। ਉਧਰ ਲੋਸ਼ਨ ਪਿਆ ਹੋਊਗਾ ਮੈਨੂੰ ਲੱਗਦਾ, ਪਤਾ ਨਹੀਂ ਪਾਏ ਲਿਆ ਸ਼ਾਇਦ ਮੈਂ। ਆਪ ਟੁੱਟਿਆ ਪਿਆ, ਉਹ ਵੀ ਲੈ ਕੇ ਆਉਣਾ।
ਆਹੋ, ਗਰਮ ਪਿਆ ਉਹ ਪਿਆ।
ਮੈਂ ਪਾਇਆ ਇਹਦੇ ਨਾਲ ਪਾਇਆ।
Hello sir.
ਹਾਂਜੀ।
ਹੁਣ ਸਾਡੀ ਹੋ ਗਈ ਜਾਣ ਦੀ ਤਿਆਰੀ, ਹੁਣ ਤੁਹਾਡੀ?
ਅਸੀਂ ਨਹੀਂ ਜਾਣਾ ਹੈਗਾ, ਤੁਸੀਂ ਤੁਹਾਨੂੰ ਬਾਏ ਬਾਏ ਸਾਰਿਆਂ ਨੂੰ।
ਕਿਉਂ, ਇੱਥੇ ਰਹਿਣਾ?
ਹਾਂਜੀ।
ਇਹਨਾਂ ਦਾ ਬਸ ਚੱਲੇ ਤਾਂ ਉਰੀ ਰਹਿਣ ਲੱਗ ਜਾਣ। ਹੈ ਨਾ ਨਾ ਉਹ ਪਾ ਦੇ ਬਸ ਸ਼ਲਗਮਾਂ ਦੀ। ਇਹ ਤਾਂ ਬਸ ਚੱਲੇ ਤਾਂ ਇੱਥੇ ਹੀ ਰਹਿ ਜਾਣ ਇਹ।
ਸਨੀ ਨੇ ਜਾਣਾ,
ਉਹ ਸਬਜ਼ੀ ਪਈ ਆ, ਆਪਾਂ ਸਬਜ਼ੀ ਲੈ ਕੇ ਜਾਣੀ ਕੀ ਕੀ ਨਾ।
ਸਨੀ ਨੇ ਜਾਣਾ ਕਿਹੜਾ ਫਿਰ?
ਮਾਮੇ ਦੀ ਐਂਟਰੀ, ਮੰਗੇ ਮਾਮੇ ਦੀ ਐਂਟਰੀ।
ਅਸੀਂ ਤਾਂ ਰੋਜ਼ ਆ ਜਾ ਕਰਾਂਗੇ, ਦੇਖਣਾ ਚਾਹ ਬਣਾਉਣੀ ਤੈਨੂੰ ਔਖੀ ਹੋਣੀ ਆ, ਚਾਹ ਬਣਾਉਣੀ ਤੈਨੂੰ ਔਖੀ ਹੋਣੀ ਆ। ਅਸੀਂ ਤਾਂ ਆ ਜਾ ਕਰਨਾ ਰੋਜ਼, ਤੂੰ ਦੇਖ ਲੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਐ ਤਾਂ ਭੁੱਲੇ ਗਿਆ, ਮੈਂ ਕਿਹਾ ਤਾਂ ਰੋਜ਼ ਆ ਜਾ ਕਰਨਾ, ਹੁਣ ਚਾਹ ਬਣਾਉਣੀ ਔਖੀ ਹੋਣੀ ਆ।
ਹੋਰ
ਇਹਨੇ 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 ਕਹਿਣਾ ਲੈ ਆ ਜਾਂਦੇ ਆ।
ਉਰੇ ਤੋਂ ਮੋੜ ਦਿੰਦੇ ਤੁਸੀਂ ਜੀਜੇ ਨੂੰ ਹੈ, ਤੇ ਮੇਰਾ ਘਰ ਭੁੱਲਿਆ ਨਹੀਂ
ਇਹਨੇ ਇਹਨੇ ਕਹਿਣਾ ਇਹਨੇ
ਮੈਂ ਕਹਿਣਾ ਪਤਾ ਨਹੀਂ
ਹੁੰਦਾ।
ਇਹ
ਕਿੱਥੋਂ ਦਗ ਲੱਗ ਗਏ ਸਾਨੂੰ।
ਨਾ, ਮੈਂ ਨਹੀਂ ਕਹਿੰਦਾ ਬਿਲਕੁਲ ਵੀ।
ਇਹਨੇ ਕਹਿਣਾ ਲੈ ਰੋਜ਼ ਇੱਥੇ ਹੁਣ ਮੈਂ ਚਾਹਾਂ ਬਣਾਵਾਂ।
ਮੈਂ ਨਹੀਂ ਕਹਿੰਦਾ ਹੈਗਾ, ਤੁਸੀਂ ਲੋਕਾਂ ਵਰਗਾ ਥੋੜਾ ਥੋੜਾ ਨਾ ਹਨਾ ਜੀ।
ਆ ਮੰਮਾ, ਉਹ ਦੇ ਦੋ।
ਇਹਨੇ ਕਹਿਣਾ ਆ ਜਾਂਦੇ ਆ ਦੁੱਧ ਰੋਜ਼ ਇੱਥੇ, ਹੁਣ ਮੈਂ
ਮੈਂ ਰੋਜ਼ ਆ ਜਾ ਕਰਨਾ, ਦੇਖ ਲੈ।
ਹੈਲੋ।
ਦੁੱਧ ਲਿਆਵਾਂ ਇਹਨਾਂ ਵਾਸਤੇ।
ਨਹੀਂ ਨਹੀਂ, ਆ ਨਹੀਂ ਕਹਿੰਦਾ।
ਮੈਂ ਮੰਗਿਆ, ਮੈਂ ਰੋਜ਼ ਆ ਜਾ ਕਰਨਾ, ਦੇਖ ਲੈ ਫਿਰ।
ਦੁੱਧ, ਖੀਰ, ਜੋ ਵੀ ਕੁਛ ਮਰਜ਼ੀ ਤੁਸੀਂ ਕਹੋਗੇ ਤੁਹਾਨੂੰ ਉਹੀ ਬਣਾ ਕੇ ਖਿਲਾਉਂਗਾ, ਠੀਕ ਆ?
ਬਸ ਠੀਕ,
ਅੱਛਾ, ਜਿਹੜਾ ਕੋਈ ਮਰਜੀ।
ਬਸ ਠੀਕ ਆ, ਹੁਣ ਆ ਜਾ ਕਰਨਾ।
ਚੱਲ ਆਲੂ ਦੇ ਪਰੌਂਠੇ ਬਣਾ।
ਹਾਂ, ਬਸ ਹੁਣ ਹੁਣ ਨਹੀਂ, ਹੁਣ
ਤੂੰ ਹੀ ਕਿਹਾ ਵੀ ਜਿਹੜਾ ਕੋਈ ਮਰਜੀ, ਹੁਣ ਤਾਂ ਹੀ ਆਪੇ ਕਿਹਾ ਵੀ ਜਿਹੜਾ ਕੋਈ ਮਰਜੀ ਬਣਾ ਕੇ ਉਹੀ ਖਿਲਾਊਂਗਾ।
ਹੁਣ ਨਹੀਂ ਹਲੇ।
ਹੁਣ ਆਲੂ ਦੇ ਪਰੌਂਠੇ ਬਣਾ ਕੇ ਖਿਲਾ ਫਟਾਫਟ।
ਹੋਰ ਮੈਂ ਮੰਗਿਆ, ਕੰਮ ਕਿਵੇਂ ਚੱਲਦਾ?
ਬਸ ਵਧੀਆ ਚੱਲਦਾ।
ਚੜ੍ਹਦੀ ਕਲਾ।
ਦੁਕਾਨ ਤੇ ਆ ਜਾਣੀ ਆ ਉਹ।
ਸਵਾ ਤੇ ਨਹੀਂ ਗਿਆ?
ਹੋਰ ਮੈਂ ਹਾਂ ਜੀ, ਸਵਾ ਤਾਂ ਪਹੁੰਚ
ਹੂੰ।
ਸਾਈਕਲ ਖੜਾ ਬਾਹਰ।
ਗਿਆ। ਮੈਂ ਰਾਚੀ ਨੂੰ ਮਾੜਾ ਉੱਚੇ ਚੱਲਿਆ, ਉੱਚੇ ਪਿੰਡ ਚੱਲਿਆ।
ਮੇਰਾ ਤਾਂ ਆਪ ਦਿਲ ਘਬਰਾਉਣ ਲੱਗ ਜਾਂਦਾ।
ਹੁਣ ਉਹ ਪਿੰਡ ਕੀ ਕਰਨ ਚੱਲੇ ਰਾਤ ਨੂੰ?
ਇਹ ਮੈਂ ਮਾੜਾ ਪ੍ਰਸ਼ਾਦ ਦਾ ਸਮਾਨ ਭੁੱਲਿਆ
ਇਹ ਰਾਤ ਨੂੰ
ਉਹ ਨਹੀਂ ਤੇ
ਅੱਠ ਸਾਢੇ ਅੱਠ ਹੋਣੇ ਵਾਲੇ ਆ।
ਹੁਣ ਉਹ ਤਾਂ ਪਤਾਸਿਆਂ ਦਾ ਲਵਾ ਦੇ।
ਹੁਣ ਤਾਂ ਬੰਦ ਹੋ ਗਿਆ ਹੋਣਾ, ਹੁਣ
ਮਖਾਣਾ ਮਖਾਣੇ ਭੁੱਲੇ ਆ।
ਤਾਂ ਬੰਦ ਹੋ ਗਿਆ ਹੋਣਾ। ਹੁਣ ਤਾਂ ਪਿੰਡੋਂ ਨਹੀਂ ਮਿਲਦੇ ਪਕਾਣੇ।
ਪ੍ਰਸ਼ਾਦ ਨਾ ਨਾ ਖੁੱਲਾ ਹੁੰਦੇ ਸਾਢੇ ਅੱਠ ਨੌ। ਉਰੇ ਉਰੇ ਰੋਸਟ ਕੀਤੇ ਹੋਏ ਨੇ, ਉਹ ਨਹੀਂ ਲੱਗਦਾ। ਦੋ ਨਮਕੀਨ ਚਾਹੀਦਾ ਉਹਦੇ ਚ।
ਹੁਣ ਸਾਈਕਲ ਤੇ ਜਾਊਂਗਾ ਹੈ।
ਹਾਂ, ਪੰਦਰਾਂ ਮਿੰਟ ਤੇ ਮੁੜੇ ਆਣਾ ਬਸ ਮੈਂ। ਪੰਦਰਾਂ ਮਿੰਟ ਹੋਣੇ ਬਸ, ਮੈਂ ਕਿਹੜਾ ਬਹੁਤ ਟਾਈਮ ਲਾਉਣਾ।
ਮੈਂ ਠੰਡੇ ਸਾਡੇ ਦੀ ਦੁਕਾਨਾਂ ਬੰਦ ਕਰ ਦਿੰਦਾ।
ਮਖਾਣੇ ਕਿਹੜੇ ਲਿਆਉਣੇ?
ਦੀਦੀ, ਨੌ ਵਜੇ ਤੱਕ, ਨੌ ਵਜੇ ਤੱਕ ਕਰ ਦਿੰਦੇ।
ਤੁਸੀਂ ਸਿਰਕਾ ਲਿਆਏ? ਸਿਰਕਾ, ਸ਼ਾਬਾਸ਼।
ਨਾ ਭੁੱਲਿਆ। ਕੱਲ ਨੂੰ ਲਿਆ,
ਨੌ ਵਜੇ ਕਰ ਦੀਦੀ, ਨੌ ਵਜੇ ਕਰ ਦਿੰਦੇ।
ਉਹ ਇੰਨੇ ਦਿਨ ਦਾ ਅੱਧਾ ਕੱਟ ਕੇ ਰੱਖਿਆ ਪਿਆ, ਖਰਾਬ ਹੋ ਜਾਣਾ।
ਕੱਲ ਨੂੰ ਲਿਆ, ਮੈਂ ਯਾਦ ਕਰਾ ਦੀ, ਮੈਂ ਲਿਆਉਂਦਾ।
ਇਹ ਕਿੱਦਾਂ ਰਹਿਣਾ ਕਿਉਂ?
ਦੀਦੀ ਇਹ ਜਿੱਪ ਲਾ ਲਾ।
ਚਾਪੀ ਦਾ ਮੂੰਹ ਦੇਖਿਓ
ਤੁਸੀਂ ਉਹ ਦੋ।
ਕੀ ਚਾਰਜਰ?
ਦੀਦੀ, ਇਹ ਚਾਪੀ ਮੂੰਹ ਦੇ
ਚਾਚੀ ਵਿਚਾਰੀ ਤਾਂ ਚਾਚੀ ਚਾਚੀ ਅੱਜ ਚਾਚੀ ਅੱਜ ਵਿਚਾਰੀ ਯਾਰ ਨੀਂਦ ਸੁੱਖ ਸੁੱਖ ਦੀ ਨੀਂਦ ਸੌਊਗੀ ਚਾਚੀ।
ਮੂੰਹ ਵਿਚਾਰੀ ਦਾ ਹੋਇਆ। ਚਾਪੀ ਬਿਨਾਂ ਕਰਨ ਲੱਗੀ ਤਾਂ ਦੁਖੀ ਆ ਕਿ ਐਂ ਦੁਖੀ ਵੀ ਅਸੀਂ ਰਹਿ ਗਏ।
ਚਾਚੀ ਦੀ ਜਗ੍ਹਾ ਮਿਲੀ ਹੋਈ ਤੀ ਅਸੀਂ ਚਾਚੀ ਦੀ ਤੇਰੀ ਦੀ।
ਚੱਲ ਕੋਈ ਨਾ,
ਮੰਮੀ ਨੂੰ ਇੱਥੇ ਨੀਂਦ ਆਉਂਦੀ ਆ ਉਰੇ ਪੈ ਕੇ।
ਚੱਲ ਠੀਕ ਆ ਦੀਦੀ, ਮੈਂ ਤਾਂ ਚੱਲਿਆ,
ਚੱਲ ਚੰਗਾ ਫਿਰ।
ਨਾਲੇ ਬੈਠ ਉਧਰ ਨੂੰ ਕਰ ਲੈਂਦੇ, ਕਦੇ ਉੱਧਰ ਨੂੰ ਕਰ ਲੈਂਦੇ।
ਮੈਂ ਤਾਂ ਨਹੀਂ ਜਾਣਾ। ਨਾ ਤਾਂ
ਉਹ ਕੱਲ੍ਹ ਨੂੰ ਨਵਾਂ ਸਾਲ ਵੀ ਆ ਸੱਚ,
ਨਵੇਂ ਸਾਲ
ਯਾਰ।
ਪੁਰਾਣਾ ਸਾਲ ਚੰਗਾ ਮੰਗੇ ਨਵੇਂ ਸਾਲ ਚ ਮਿਲਾਂਗੇ, ਹੁਣ ਪੁਰਾਣੇ ਸਾਲ ਨੂੰ ਅਲਵਿਦਾ,
ਅਗਲੇ ਸਾਲ ਲੰਗੇ। ਚੰਗਾ ਜੀ,
ਹੁਣ ਅਲਵਿਦਾ ਕਰ ਦੋ।
ਆਪ ਹੀ ਮਾਰ ਲਈ ਕਿਹੜਾ ਮੰਗੇ।
ਆਉਂਗਾ ਛੇਤੀ ਉਹ ਆਊਂਗਾ।
ਹਾਂ,
ਨਵੇਂ ਸਾਲ ਚ ਆਈ, ਪੁਰਾਣੇ ਚ
ਵਿਆਹ ਵਿਆਹ ਵੀ
ਬਹੁਤ ਛੇਤੀ ਹੋ।
ਲੋੜ ਨਹੀਂ ਹੈਗੀ ਆਉਣ ਦੀ।
ਕਰਾ, ਵਿਆਹ ਵੀ ਕਰਾ ਲਾ ਛੇਤੀ ਹੁਣ ਦਿਖਾ ਲਿਆ ਵੀ।
ਬਹੁਤ ਵਧੀਆ ਵਧੀਆ।
ਬਹੁਤ ਛੇਤੀ ਕਰਾਉਂਗੀ ਨਹੀਂ ਵਿਆਹ, ਉਹ ਸਾਡੀ ਆਊਗਾ ਤੁਹਾਡੇ ਕੋਲ।
ਆ ਵਿਆਹ ਬਹੁਤ ਛੇਤੀ ਕਰਾਊਗਾ।
ਲੈ ਮੈਨੂੰ
ਮਨ ਮੇ ਲੱਡੂ ਫੂਟਾ ਨਾ ਰਹਿਣ।
ਨਹੀਂ ਨਹੀਂ, ਉਹ ਕੰਮ ਨਹੀਂ ਹੈਗਾ ਮੇਰੇ ਕੋਲ ਵੀ।
ਲੈ ਜਾ ਫੜ।
ਯਾਰ ਇਹ ਕੀ ਗੱਲ ਆ?
ਨਹੀਂ ਨਹੀਂ, ਮਨ ਮੇ ਲੱਡੂ ਫੂਟਾ ਸ਼ਾਦੀ ਕਾ।
ਲੈਣੇ ਲੈਣੇ ਆ।
ਸ਼ਾਮ ਆ ਜੀ, ਰਾਤ ਆ ਜੀ।
ਕਿਆ ਨਾ।
ਹੁਣ ਜੇ ਕਿਤੋਂ ਭੜੀ ਭੁੜੀ ਤੋਂ ਮਿਲ ਗਿਆ, ਉੱਥੇ ਤੋਂ ਲੈ ਲਾਂਗੇ, ਦੇਖ ਲਾਂਗੇ ਸਿਰਕਾ, ਹੋਰ ਕਿਆ।
ਚਲੋ ਠੀਕ।
ਉਹ ਦੁਕਾਨਾਂ ਖੁੱਲੀਆਂ ਹੁੰਦੀਆਂ।
ਹੁਣ ਉਹ ਕਹਿੰਦਾ ਦੇਸੀ ਖੇਤਰ ਵਧੀਆ ਹੁੰਦਾ। ਚੱਲ ਚਲੋ ਵੀ।
ਚਲੋ ਚੱਕੋ ਸਮਾਨ,
ਸੌ ਜਾਂ
ਕੀ ਕਹਿਣਾ?
ਓਕੇ।
ਆ ਚੱਕ ਸੱਚ ਡੱਬਾ।
ਖਜੂਰਾਂ ਰੱਖਾਂ।
ਹਾਂ,
ਉਹ ਦੇਖ ਫਿਰ ਕਰਦੀ ਅੱਖਾਂ, ਇਹਨੂੰ ਦੱਸੀ ਨਾ।
ਆ ਡੱਬੀ ਚੱਕ ਲਓ। ਇਹ ਸਾਡੀ ਆ, ਸਾਡੀ ਆ।
ਇਹ ਮੇਰੀ ਸਬਜ਼ੀ ਆ ਸਹਿਜ ਸਲਗਮਾਂ ਦੀ।
ਆ ਦਾਲ ਦੀ ਵੀ ਲੈ ਲਓ।
ਹੈ ਜਾ।
ਆਹ ਤਾਂ ਰੱਖ ਲੈ ਮੰਮੀ, ਦਾਲ ਤਾਂ ਹੈਗੀ ਇਹਨਾਂ ਦਾ ਤਾਂ ਵਾਧੂ ਆ ਸਾਰਾ ਸਮਾਨ ਇਹਨਾਂ ਕੋਲ ਤਾਂ,
ਉਹ ਲੈ ਜਾ, ਅੱਖਾਂ ਹੀ ਫਿਰ ਕਰਦੀ ਆਪਣੇ।
ਇਹਨਾਂ ਦਾ ਹੈਗਾ ਸਮਾਨ। ਭਾਈ ਆਪਣੇ ਚਾਰਜਰ ਚੂਰਜਰ ਚੱਕ ਲਓ ਦੂਜੇ ਫੋਨ ਦਾ ਵੀ।
ਹੋ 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 ਹੋ।
ਕੋਈ ਕੱਪੜਾ ਲੈਣਾ ਬੋਤਲਾਂ ਲੈ ਨੂੰ।
ਬਾਏ ਬਾਏ।
ਇਹਨਾਂ ਨੇ ਵੀ ਖਾ ਲਿਆ ਤਾਂ ਆ ਪੈਸੇ ਵਾਲਾ ਸਿਸਟਮ ਗਲਤ ਹੁੰਦਾ।
ਮੈਨੂੰ ਉਹ ਚਾਹੀ।
ਹੈਲੋ।
ਹਾਂਜੀ ਫਰੈਂਡਸ, ਅਸੀਂ ਆ ਗਏ ਆਪਣੇ ਘਰ। ਅਸੀਂ ਵੜ ਗਏ ਆਉਂਦੀ ਸਾਰ ਰਜ਼ਾਈਆਂ 'ਚ।
ਹਾਂਜੀ ਗਾਇਜ਼,
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਸਾਲ ਦੀਆਂ ਵਧਾਈਆਂ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ
ਪੁਰਾਣੇ ਸਾਲ ਨੂੰ ਜੀ ਬਾਏ ਬਾਏ ਤੇ happy new year ਜੀ
Happy new year, happy new year ਸਾਰਿਆਂ ਨੂੰ।
ਸਾਰਿਆਂ ਨੂੰ, happy new year,
ਸਾਰਿਆਂ ਨੂੰ ਸਾਡੇ ਵੱਲੋਂ। ਬਸ ਘੰਟਾ ਕੁ ਰਹਿ ਗਿਆ, ਡੇਢ ਕੁ ਘੰਟਾ ਹੈਪੀ ਨਿਊ ਇਅਰ ਹੋਣ 'ਚ ਵੀ, ਤੇ ਤੁਹਾਨੂੰ
happy new year.
ਪਰਮਾਤਮਾ ਪਰਮਾਤਮਾ ਤੁਹਾਨੂੰ ਨਵਾਂ ਸਾਲ ਖੁਸ਼ੀਆਂ ਭਰਿਆ, ਤਰੱਕੀਆਂ ਬਖਸ਼ੇ।
ਪਤਾ ਹੀ ਆ
ਜਿਹੜਾ ਪੁਰਾਣਾ ਸਾਲ ਤੀ ਦੁੱਖ ਸੁੱਖ ਜਿਹੜਾ ਲੰਘਿਆ, ਉਹਨੂੰ ਪਰਮਾਤਮਾ ਜਿਹੜਾ ਹੁਣ ਆਉਣ ਵਾਲਾ ਸਾਲ ਆ ਉਸ ਤੋਂ ਵੀ ਵਧੀਆ ਕੱਢੇ, ਚੜ੍ਹਦੀ ਕਲਾ ਰੱਖੇ ਤੇ ਸਾਰੇ ਤਰੱਕੀਆਂ ਬਖਸ਼ੋ।
ਵਧੀਆ ਕੱਢੇ। ਹਾਂ, ਤੇ ਅਭੀ ਜੋਤ ਸਹਿਜ ਬਣਾ ਰਹੀ ਹੈ ਆਪਣੇ ਪਾਪਾ ਲਈ ਚਾਹ। ਅਸੀਂ ਆਉਂਦੀ ਸਾਰ ਵੜ ਕੇ ਰਜਾਈਆਂ 'ਚ, ਬਈ ਠੰਡ ਬਹੁਤ ਜ਼ਿਆਦਾ ਏ।
ਮੇਰਾ ਸਹਿਜ ਪੁੱਤ ਮੈਨੂੰ ਮੇਰੀ ਗੱਲ ਮੰਨ ਲੈਂਦਾ, ਵਧੀਆ ਵਧੀਆ ਚਾਹ ਬਣਾ ਕੇ ਪਿਲਾਉਂਦਾ।
ਲੈ
ਇੱਦਾਂ ਹੀ ਸਾਰਿਆਂ ਦੇ ਬੱਚੇ ਵਧੀਆ ਕੰਮ ਕਰਨ।
ਲੈ
ਇੱਕ ਆਹ ਬੱਚੇ ਨੂੰ ਕਿਹਾ ਸੀ ਮੈਂ ਆਪਣੇ ਨੂੰ ਪੁੱਤ ਨੂੰ ਵੀ ਆ ਜਾ ਜਲਦੀ ਜਲਦੀ, ਰਜਾਈ 'ਚ ਵੜਨ ਨੂੰ ਤਿਆਰ ਆ। ਇਹ ਹਲੇ ਮੋਬਾਈਲ ਤੇ ਲੱਗਿਆ, ਪਰ ਇਸ ਨੂੰ ਕਿਹਾ ਨਵਾਂ ਸਾਲ।
Guys, ਮੈਂ ਹੁਣ ਹੀ ਖੇਲਣ ਲੱਗਿਆ ਮਾੜੀ ਜੀ ਮੈਂ।
ਗਾਇਸ, ਇਹ ਮੁੰਡਾ ਗਾਇਸ ਹੈ।
ਹੂੰ
ਗਾਇਸ, ਨਹੀਂ ਉਹ ਉਹ ਕਿੰਨਾ ਬਠਿੰਡੇ ਵਾਲੀ
ਗਾਇਸ, ਮੈਂ ਕਿੰਨਾ।
ਫਰੈਂਡ
ਫਰੈਂਡ। ਹਾਂ,
ਕਿਰਨਾਂ ਨੂੰ ਵੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਉਹਦਾ ਵੀ ਦਿਨ ਵਧੀਆ ਲੰਘੇ ਵਿਚਾਰੀ ਦਾ, ਫਰੈਂਡ ਦਾ। ਚਲੋ ਚੜ੍ਹਦੀ ਕਲਾ ਰੱਖੋ।
ਕਿੰਨਾ ਹੈ, ਸਾਰੇ ਸਾਰਿਆਂ ਨੂੰ ਭੈਣ ਭਾਈਆਂ ਦੇ ਵਧੀਆ ਲੰਘਣ। ਤੇ ਬਸ ਜੀ ਹੁਣ ਆਪਾਂ ਤੇ ਫੇਰ ਹੁਣ ਵਲੌਗ the and ਕਰਦੇ ਆ। ਵਲੌਗ ਆਪਣਾ ਲੰਬਾ ਹੀ ਬਣ ਚੁੱਕਿਆ ਏ। ਤੁਹਾਨੂੰ ਪਤਾ ਅਸੀਂ ਗਏ ਹੋਏ ਸੀਗੇ ਉੱਥੇ, ਮੈਂ ਤੋਂ ਵਲੌਗ ਨਹੀਂ ਬਣਿਆ ਹੈਗਾ ਕਿਉਂਕਿ ਠੰਡ ਬਹੁਤ ਸੀਗੀ, ਜੀ ਇਹ ਨਹੀਂ ਕਰਿਆ, ਰਜਾਈਆਂ 'ਚ ਬਸ ਬੈਠੇ ਰਹੇ, ਫਿਰ ਵਲੌਗ ਬਣਾਉਣ ਨੂੰ ਦਿਲ ਹੀ ਨਹੀਂ ਕੀਤਾ ਹੈਗਾ। ਤੇ ਬਾਕੀ ਜੀ ਜਦੋਂ ਹੁਣ ਫੇਰ ਇਹਨਾਂ ਦੇ ਐਗਜ਼ਾਮ ਹੋ ਜਾਣਗੇ ਉਦੋਂ ਜਾਵਾਂਗੇ, ਫਿਰ ਵਲੌਗ ਵਲੂਗ ਬਣਾਵਾਂਗੇ ਉੱਥੇ ਜਾ ਕੇ ਵੀ ਬੈਠਾਂ ਵੀ। ਨਹੀਂ ਤਾਂ ਹੁਣ ਤਾਂ ਠੰਡ 'ਚ ਨਿਕਲਣੇ ਨੂੰ ਜੀ ਨਹੀਂ ਕਰਿਆ ਹੈਗਾ, ਤੇ ਮੈਂ ਤਾਂ ਵਿਹੜੇ 'ਚ ਵੀ ਨਹੀਂ ਨਿਕਲੀ, ਸੱਚ ਦੱਸਾਂ ਤੁਹਾਨੂੰ, ਰਜਾਈ 'ਚ ਬੈਠੀ ਰਹੀ ਹਾਂ।
ਹਾਂਜੀ ਗਾਇਸ।
ਤੇ ਚਲੋ ਜੀ ਹੁਣ ਆਪਾਂ ਅੱਜ ਦੇ ਵਲੌਗ ਦਾ ਇੱਥੇ ਕਰਦੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ ਔਰ ਨਵੀਂ ਜੀ ਸ਼ੁਰੂਆਤ ਦੇ ਨਾਲ, ਨਵੇਂ ਜਿਹੇ ਸਾਲ ਦੇ ਨਾਲ।
ਔਰ ਸਾਰਿਆਂ ਨੂੰ ਮੇਰੇ ਵੱਲੋਂ ਫਿਰ ਤੋਂ ਹੈਪੀ ਨਿਊ ਇਅਰ, ਔਰ ਸਾਰਿਆਂ ਨੂੰ ਜੀ ਪੁਰਾਣੇ ਸਾਲ ਨੂੰ ਗੁੱਡ ਬਾਏ, ਤੇ ਆਉਣ ਵਾਲਾ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਤੇ ਸਭ ਨੂੰ ਹਾਂ ਤਰੱਕੀਆਂ ਬਖਸ਼ਣ।
ਪਰਮਾਤਮਾ ਸਭ ਦੇ ਪਰਿਵਾਰ ਨੂੰ ਤਰੱਕੀਆਂ ਬਖਸ਼ੇ।
ਤੇ ਚਲੋ ਜੀ, ਆਪਾਂ ਅੱਜ ਦੇ ਵਲੌਗ the and ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.